ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਤਰੀਕ ਹੈਗੀ 12 ਜੂਨ 2024 ਨੂੰ ਵੀਡੀਓ ਬਣਾਉਣ ਲੱਗੇ ਹਾਂ। ਸਾਡੇ ਕੋਲ ਟਰੈਕਟਰ ਆਏ ਸੀ ਭਰਾਵੋ ਨਵੇਂ, ਜਿਹੜੇ ਮੰਡੀ ਤੇ ਭੇਜਣ ਲੱਗੇ ਆ। ਧੰਨਵਾਦ ਆ ਉਹਨਾਂ ਭਰਾਵਾਂ ਦਾ ਜਿਹੜੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕੀਤਾ ਹੋਇਆ ਜਿਨ੍ਹਾਂ ਨੇ, ਜਿਹੜੇ ਆਪਣੇ ਵੀਡੀਓ ਦੇਖਦੇ ਆ ਤੇ ਅੱਗੇ ਸ਼ੇਅਰ ਕਰਦੇ ਆ। ਅੱਗੇ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਭਰਾਵਾਂ ਨੂੰ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਿਹੜੇ ਘਰੇ ਬੈਠੇ ਆ ਭਰਾ, ਉਹਨਾਂ ਤੱਕ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਮਿਲ ਜਾਇਆ ਕਰੇ ਤੇ ਖੱਜਲ ਖੁਆਰੀ ਤੋਂ ਬਚ ਸਕਿਆ ਕਰਨ। ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਸੀਗੀ ਵੀ ਆਪਣੇ ਇੱਕ WhatsApp number ਸ਼ੁਰੂ ਕੀਤਾ ਜੀ, 9465562000। ਇਸ ਨੰਬਰ ਤੇ ਤੁਸੀਂ ਟਰੈਕਟਰ ਕੋਈ ਲੈਣਾ ਹੋਵੇ ਜਾਂ ਵੇਚਣਾ ਹੋਵੇ ਬਿਨਾਂ ਕਮਿਸ਼ਨ ਤੋਂ, ਤਾਂ ਆਪਣੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਸ WhatsApp ਤੇ ਫੋਟੋਆਂ ਪਾ ਸਕਦੇ ਹੋ। ਸ਼ੁਰੂ ਕਰਦੇ ਹਾਂ। ਅੱਜ ਪਹਿਲਾ ਟਰੈਕਟਰ ਆਇਆ ਜੀ ਆਪਣੇ ਕੋਲ 6055, 6055 2014 ਮਾਡਲ ਟਰੈਕਟਰ ਹੈ ਬਾਈ ਜੀ। ਫਸਟ ਓਨਰ ਹੈ, 2014 ਮਾਡਲ ਹੈ, ਫਸਟ ਓਨਰ ਹੈ, 75 80 ਪੈਸੇ ਟਾਇਰ ਨੇ ਟਰੈਕਟਰ ਦੇ, ਪੂਰਾ ਸਾਫ ਸੁਥਰਾ ਟਰੈਕਟਰ ਹੈ। ਨੰਬਰ 16928 ਦੇ ਟਾਇਰ ਹੈ, 16928 ਦੇ। ਸਾਫ ਸੁਥਰਾ ਟਰੈਕਟਰ ਹੈਗਾ, ਪੂਰਾ ਸੋਹਣਾ ਹੈਗਾ। ਪਾਵਰ ਸਟੀਅਰਿੰਗ ਹੈ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕ ਵਾਲਾ, ਰਿਵਰਸ ਪੀਟੀਓ ਵਾਲਾ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਨੰਬਰ ਇਹ ਹਰਿਆਣੇ ਦਾ ਬਾਈ ਜੀ। ਇਹਦਾ NOC ਜਿੱਥੋਂ ਦੀ ਵੀ ਤੁਸੀਂ ਕਹੋਗੇ ਉੱਥੋਂ ਦੀ ਮਿਲ ਜੂਗੀ, ਜਿੱਥੋਂ ਦੀ ਵੀ ਕਹੋਗੇ। ਫਸਟ ਓਨਰ ਟਰੈਕਟਰ ਹੈਗਾ, ਫੁੱਲ ਸੋਹਣਾ ਟਰੈਕਟਰ ਹੈ। ਟਰੈਕਟਰ ਦੀ ਕੰਡੀਸ਼ਨ ਦੇਖ ਲਓ, ਪੂਰੀ ਵਧੀਆ, ਡਬਲ ਡਿਸਟ੍ਰੀਬਿਊਟਰ ਹੈ, ਟੌਪ ਮਾਡਲ ਹੀ ਹੈਗਾ ਟਰੈਕਟਰ। ਟਰੈਕਟਰ ਦਾ ਰੇਟ ਹੈਗਾ 4,75,000 ਰੁਪਏ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਨੰਬਰ ਤੁਸੀਂ ਨੋਟ ਕਰ ਹੀ ਲਿਆ, 9465562000। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਉਸ ਤੋਂ ਬਾਅਦ ਆ ਜਾਂਦਾ ਜੀ ਸੋਨਾਲੀਕਾ, 2015 ਮਾਡਲ ਟਰੈਕਟਰ ਹੈਗਾ। ਇਹ ਪੰਜਾਬ ਨੰਬਰ ਦਾ ਟਰੈਕਟਰ ਹੈ ਬਾਈ ਜੀ, ਸੈਕਿੰਡ ਓਨਰ ਹੈ। ਟਰੈਕਟਰ ਦੇ ਟਾਇਰ ਨਵੇਂ ਵਰਗੇ ਆ। ਟਰੈਕਟਰ ਦਾ ਰੇਟ ਹੈਗਾ 4,75,000 ਰੁਪਈਆ। ਟੌਪ ਮਾਡਲ ਤੇ ਟਰੈਕਟਰ ਇਹ ਵੀ, ਤੇਲ ਬ੍ਰੇਕ, ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਪੰਜਾਬ ਨੰਬਰ ਦਾ ਟਰੈਕਟਰ ਤੇ ਆਪਣੇ ਨਾਲ ਤੁਸੀਂ ਸੰਪਰਕ ਕਰ ਹੀ ਲਿਓ। ਨੰਬਰ ਤੁਹਾਨੂੰ ਬੋਲ ਹੀ ਦਿੱਤਾ ਸੀਗਾ, ਨੰਬਰ ਉੱਪਰ ਸਕਰੀਨ ਤੇ ਚੱਲ ਰਿਹਾ। ਉਸ ਤੋਂ ਬਾਅਦ ਆ ਜਾਂਦਾ ਫਾਰਮ ਟਰੈਕ 45। ਫਾਰਮ ਟਰੈਕ 45 ਆ, ਸੁਪਰ ਮੈਕਸ, ਪਾਵਰ ਸਟੀਅਰਿੰਗ ਆ, ਨਵੇਂ ਵਰਗੇ ਟਾਇਰ ਆ ਟਰੈਕਟਰ ਦੇ, ਪੂਰਾ ਸਾਫ ਸੁਥਰਾ ਟਰੈਕਟਰ ਆ, ਸੋਹਣਾ ਟਰੈਕਟਰ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਫਾਰਮ ਟਰੈਕ 45, ਪੰਜਾਬ ਨੰਬਰ ਹੈ, PB 31 Mansa ਦਾ, ਫਸਟ ਓਨਰ ਹੈ ਵੀ। ਇਹਦਾ ਟਰੈਕਟਰ ਦਾ ਰੇਟ ਹੈਗਾ ਹੈ ਬਾਈ ਜੀ 3,85,000 ਰੁਪਇਆ, 3,85,000 ਰੇਟ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ 2013 ਮਾਡਲ, 14 ਮਾਡਲ ਟਰੈਕਟਰ ਫਾਰਮ ਟਰੈਕ 45 ਤਾਂ ਸੰਪਰਕ ਕਰ ਸਕਦਾ। ਇਹਨਾਂ ਟਰੈਕਟਰਾਂ ਸੰਬੰਧੀ ਤੁਹਾਨੂੰ ਰੇਟ ਦੱਸ ਹੀ ਦਿੱਤੇ ਤੇ ਆਪਣੇ ਕੋਲ ਹੋਰ ਵੀ ਟਰੈਕਟਰ ਹੈਗਾ, ਜਿਵੇਂ 855, ਇੱਕ 90 HP ਵਾਲਾ ਸੋਨਾਲੀਕਾ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਸੰਪਰਕ ਕਰਕੇ ਤੁਸੀਂ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਵੀਡੀਓ ਅਸੀਂ ਆਪਣੇ ਪੇਜ ਤੇ ਪਾਉਂਦੇ ਰਹੀਏ ਤੇ ਤੁਸੀਂ ਦੇਖਦੇ ਰਹੋ। ਧੰਨਵਾਦ ਜੀ।